ਫਰੀਦਕੋਟ ਵਿਖੇ ਬਾਬਾ ਸ਼੍ਰੀ ਚੰਦ ਸੇਵਾ ਸੁਸਾਇਟੀ ਵੱਲੋਂ ਪਵਿੱਤਰ ਵਿਸਾਖੀ ਦੇ ਤਿਉਹਾਰ ਤੇ ਬ੍ਰੈਡ ਪਕੌੜਿਆਂ ਦਾ ਲੰਗਰ ਲਗਾਇਆ ਗਿਆ। NRI ਵੀਰ ਰਾਜੂ ਦੀ ਸੰਯੋਗ ਨਾਲ ਲੰਗਰ ਲਾਇਆ ਗਿਆ। ਇਸ ਮੌਕੇ ਤੇ ਬਾਬਾ ਸ਼੍ਰੀ ਚੰਦ ਸੇਵਾ ਸੁਸਾਇਟੀ ਦੇ ਆਗੂ ਰਿੰਕੂ ਤੇ ਹੋਰ ਵੀ ਮੈਂਬਰ ਹਾਜ਼ਰ ਸਨ। ਹੋਰ ਉਹਨਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ ਪੂਰੀ ਖਬਰ।
ਕੀ ਨਾਮ ਆ ਤੇ ਜਿਹੜੇ ਅੱਜ ਲੰਗਰ ਲਾਇਆ ਹੋਇਆ ਜੀ, ਇਹ ਕਿਸ ਸੰਬੰਧ ਵਿੱਚ ਲਾਇਆ ਹੋਇਆ ਜੀ?
ਮੈਂ ਜੀ ਅੱਜ ਰਜਿੰਦਰ ਦਾਸ ਰਿੰਕੂ, ਸਾਡੀ ਬਾਬਾ ਸ਼੍ਰੀ ਚੰਦ ਸੇਵਾ ਸੁਸਾਇਟੀ ਹੈ। ਅਸੀਂ ਸਮੂਹ ਮੈਂਬਰਾਂ ਨੇ, ਅਹੁਦੇਦਾਰਾਂ ਨੇ ਰਲ ਕੇ ਅੱਜ ਵਿਸਾਖੀ ਦੇ ਪਵਿੱਤਰ ਦਿਹਾੜੇ ਤੇ ਲੰਗਰ ਦੀ ਸੇਵਾ ਕੀਤੀ, ਜਿਸ 'ਚ ਬ੍ਰੈਡ ਪਕੌੜੇ ਤੇ ਚਾਹ ਦਾ ਲੰਗਰ ਛਕਾਇਆ ਗਿਆ, ਕਿਉਂਕਿ ਜਿਹੜਾ ਵਿਸਾਖੀ ਦਾ ਤਿਉਹਾਰ ਹੈ, ਸਾਂਝਾ ਤਿਉਹਾਰ ਹੈ। ਅੱਜ ਦੇ ਦਿਨ ਖਾਲਸਾ ਪੰਥ ਦੀ ਸਥਾਪਨਾ ਵੀ ਹੋਈ ਹੈ। ਦੇਖੋ, ਤੇ ਦੇਸੀ ਜਿਹੜਾ ਸਾਲ ਹੈ 2081, ਉਹ ਵੀ ਜਿਹੜਾ ਵਿਸਾਖ ਦਾ ਮਹੀਨਾ ਆਉਂਦਾ, ਉਸ ਤੋਂ 2-4 ਦਿਨ ਪਹਿਲਾਂ ਹੀ ਹਮੇਸ਼ਾ ਚੜ੍ਹਦਾ ਹੈ। ਤੇ ਨਵੇਂ ਮਤਲਬ ਜਿਹੜੇ ਪੇੜ ਪੌਦੇ ਆ, ਉਹਨਾਂ ਤੇ ਨਵੇਂ ਨਵੇਂ ਪੱਤੇ ਆਉਂਦੇ ਆ, ਬੂਰ ਲੱਗਦਾ ਪੇੜਾਂ ਨੂੰ ਤੇ ਫਸਲ ਪੱਕ ਜਾਂਦੀ ਹੈ। ਹਰੇਕ ਕਿਸਾਨ ਦੇ ਘਰ ਖੁਸ਼ੀਆਂ ਆਉਂਦੀਆਂ, ਕਿਉਂਕਿ 6 ਮਹੀਨਿਆਂ ਦੇ ਇੰਤਜ਼ਾਰ ਹੁੰਦਾ ਵੀ ਕਿਸਾਨ ਨੂੰ, ਜਿਹੜਾ ਫਸਲ ਆਪਦੇ ਬੱਚਿਆਂ ਵਾਂਗੂ ਪਾਲਦਾ ਕਿ ਜਦੋਂ ਵਿਸਾਖ ਦਾ ਮਹੀਨਾ ਆਵੇ ਉਹ ਵਾਢੀ ਕਰੇ ਤੇ ਚਾਰ ਦਾਣੇ ਉਹਦੇ ਘਰੇ ਆਉਣ, ਤੇ ਜੋ ਕਿਸੇ ਕਿਸੇ ਨੇ ਕੋਈ ਕਰਜ਼ਾ ਚੱਕਿਆ ਹੁੰਦਾ, ਉਹ ਕਰਜ਼ਾ ਲਹਿੰਦਾ। ਇਹ ਮਤਲਬ ਬੜਾ ਖੁਸ਼ੀ ਦਾ ਵਿਸਾਖ ਦਾ ਮਹੀਨਾ ਗਿਣਿਆ ਗਿਆ। ਇਸ ਕਰਕੇ ਅੱਜ ਸੁਸਾਇਟੀ ਨੇ ਬ੍ਰੈਡ ਪਕੌੜਿਆਂ ਦੇ ਚਾਹ ਦਾ ਲੰਗਰ ਲਗਾਇਆ ਜੀ, ਤੇ ਇਸ ਦੇ ਵਿੱਚ ਖਾਸ ਤੌਰ ਤੇ ਸਾਡੇ ਰਾਜੂ ਵੀਰ ਜੀ NRI, ਉਹਨਾਂ ਨੇ ਸਹਿਯੋਗ ਦਿੱਤਾ।
ਤੇ ਤੁਸੀਂ ਇਹ ਕਿੰਨੇ ਤੋਂ ਕਿੰਨੇ ਵਜੇ ਤੇ ਚੱਲੂ ਹੈ ਵੀਰ ਜੀ?
ਇਹ ਸਵੇਰੇ ਜੀ 10-11 ਸ਼ੁਰੂ ਕਰਤਾ ਜੀ, ਹੁਣ ਤਕਰੀਬਨ ਮੇਰੇ ਖਿਆਲ 3 ਵੱਜ ਗਏ ਤੇ ਹੁਣ ਤੱਕ ਚੱਲੀ ਜਾਂਦਾ।
ਤੁਸੀਂ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਵਿਸਾਖੀ ਤੇ?
ਮੈਂ ਇਹ ਸੰਦੇਸ਼ ਦੇਣਾ ਚਾਹੁੰਦਾ ਵੀ ਹਰੇਕ ਇਨਸਾਨ ਨੂੰ ਆਪਦੀ ਨੇਕ ਕਮਾਈ ਦੇ ਵਿੱਚੋਂ ਕੁਝ ਨਾ ਕੁਝ ਜ਼ਰੂਰ ਦਾਨ ਦੇ ਤੌਰ ਤੇ ਕੁਝ ਨਾ ਕੁਝ ਆਪਦੇ ਵੱਲੋਂ ਕਰਨਾ ਚਾਹੀਦਾ ਹੈ। ਜਿੰਨੇ ਵੀ, ਕਿਉਂਕਿ ਜੋ ਆਪਾਂ ਸਮਾਜ ਦੇ ਵਿੱਚ ਆਏ ਹਾਂ, ਜੇ ਆਪਾਂ ਸਮਾਜ ਦੇ ਲਈ ਕੁਝ ਕਰਾਂਗੇ ਤਾਂ ਹੀ ਉੱਪਰਲੇ ਲੇਖੇ ਲਿਖਿਆ ਜਾਣਾ, ਨਹੀਂ ਤਾਂ ਜੋ ਕੁਝ ਹੈਗਾ ਸਭ ਇੱਥੇ ਛੱਡ ਕੇ ਚਲੇ ਜਾਣਾ।
ਫਰੀਦਕੋਟ ਤੋਂ ਰਾਜਵਿੰਦਰ ਸਿੰਘ ਮਾਨ ਦੀ ਰਿਪੋਰਟ।